ਜਿਹੜੀ ਗਰੀਬੀ ਹੈ, ਬਹੁਤ ਬੁਰੀ ਚੀਜ਼ ਹੈ। ਜਿਹੜਾ ਜਿਹੜੇ ਬੰਦੇ ਦੇ ਘਰੇ ਰਾਸ਼ਨ ਨਹੀਂ, ਜਿਹੜੇ ਬੰਦੇ ਕੋਲੇ ਘਰ ਦੇ ਪਸ਼ੂਆਂ ਲਈ ਫੀਡ ਨਹੀਂ, ਇਹ ਉਹ ਸਭ ਜਾਣਦੇ ਨੇ ਵੀ ਔਖਿਆਈ ਕੀ ਚੀਜ਼ ਹੈ। ਸਾਨੂੰ ਪਤਾ ਜਦੋਂ ਸਾਡੇ ਪੰਜਾਬੀਆਂ ਦੇ ਕੋਈ ਭੀੜ ਪੈਂਦੀ ਹੈ, ਸਾਡੇ ਆਪਣੇ ਸਭ ਤੋਂ ਪਹਿਲਾਂ ਖੜੇ ਹੁੰਦੇ ਨੇ। ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਮੈਸੇਜ ਪਹੁੰਚਾਉਣਾ ਜ਼ਰੂਰੀ ਹੈ। ਜਦੋਂ ਮੈਸੇਜ ਪਹੁੰਚ ਗਿਆ, ਸਾਡੇ ਸਾਰੇ ਲੋਕਾਂ ਨੇ ਆਪਣੇ ਆਪ ਇੱਥੇ ਪਹੁੰਚ ਜਾਣਾ। ਉੱਦਾਂ ਚਾਹੇ ਅਸੀਂ ਸੌ ਵਾਰ ਲੜ ਲਈਏ ਆਂਢੀ ਗੁਆਂਢੀ ਵੀ, ਲੇਕਿਨ ਜਦੋਂ ਸਾਡੇ ਪੰਜਾਬੀਆਂ ਦੇ ਕਿਤੇ ਭੀੜ ਪੈਂਦੀ ਹੈ ਨਾ, ਫਿਰ ਸਾਰੇ ਇਕੱਠੇ ਹੋ ਜਾਂਦੇ ਅਸੀਂ। ਮੈਂ ਕੱਲ੍ਹ ਦੇਖਿਆ ਸੀ ਛੱਤਾਂ ਚੜ੍ਹ ਚੜ੍ਹ ਕੇ ਜਿਹੜੇ ਲੋਕ ਬੈਠੇ ਨੇ ਨਾ, ਪਸ਼ੂ ਤਾਂ ਉਹਨਾਂ ਦੇ ਥੱਲੇ ਖੜੇ ਨੇ, ਪਸ਼ੂ ਥੋੜ੍ਹੀ ਛੱਤਾਂ ਚੜ੍ਹੀ ਬੈਠੇ ਨੇ ਉਹ। ਮੈਂ ਕੱਲ੍ਹ ਦਾ ਰੌਲਾ ਪਾਉਣ ਲੱਗਿਆ ਕਿ ਪਸ਼ੂਆਂ ਲਈ ਫੀਡ ਜ਼ਰੂਰ ਲੈ ਕੇ ਆਓ। ਜਿਹੜੇ ਜਮੇ ਬੋਲਦੇ ਨਹੀਂ, ਬੇਜ਼ਬਾਨੇ ਨੇ, ਉਹਨਾਂ ਲਈ ਸਾਨੂੰ ਜ਼ਰੂਰ ਸੋਚਣਾ ਚਾਹੀਦਾ। ਇਹ ਤੋਂ ਬਾਅਦ 'ਚ ਤੇਲ ਦੀ ਲੋੜ ਪੈਣੀ ਹੈ ਜਦੋਂ ਜ਼ਮੀਨਾਂ ਪੱਧਰੀਆਂ ਕਰਨੀਆਂ ਨੇ, ਮੈਡੀਕਲ ਦੀ ਲੋੜ ਪੈਣੀ ਆ, ਛੋਟੇ ਬੱਚਿਆਂ ਨੂੰ ਸਕਿਨ ਦੀਆਂ ਐਲਰਜੀ, ਜਿਹੜੀਆਂ ਸਕਿਨ ਦੀਆਂ ਪ੍ਰੋਬਲਮਾਂ ਹੋ ਚੁੱਕੀਆਂ ਨੇ।
ਫਿਲਮੀ ਐਕਟਰ ਵੀ ਹੈ, ਅਕਸ਼ੇ ਕੁਮਾਰ ਵੀ ਹੋ ਗਿਆ, ਜਿੱਦਾਂ ਦੂਜੇ ਹੋਰ ਹੈਗੇ, ਉਹ ਵੀ ਤੁਰ ਪਏ ਨੇ।
ਜੀ, ਸਾਰੇ ਤੁਰਨਗੇ ਜੀ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡਾ ਰੋਜ਼ਗਾਰ ਚੱਲਦਾ ਹੀ ਇੱਥੋਂ ਆ। ਲੈ ਇੰਨਾ ਕੱਚੇ ਘਰਾਂ 'ਚ ਹੀ ਆ ਕੇ ਉਹ ਕਹਿੰਦੇ ਨੇ ਇੱਥੇ ਫਿਲਮਾਂ ਬਣਾਉਣੀਆਂ ਨੇ, ਇਹਨਾਂ ਦੇ ਪਿਛੋਕੜ ਦਿਖਾਉਂਦੇ ਨੇ ਆ ਕੇ ਸਾਰੇ। ਫਿਰ ਜਦੋਂ ਇੱਥੇ ਲੋੜ ਪਊ, ਇੱਥੇ ਖੜਨਗੇ ਕਿਉਂ ਨਹੀਂ?
ਤਾਂ ਅੱਜ ਫਿਰ ਇੰਦਰਜੀਤ ਨਿੱਕੂ ਜਿਹੜੇ ਆ ਉਹ ਹਾਮਾ ਚੱਕ ਦੇ ਇਲਾਕੇ ਦੇ ਵਿੱਚ ਪਹੁੰਚਿਆ। ਇੱਥੇ ਬਹੁਤ ਵੱਡਾ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦੇ ਜਿਹੜੀਆਂ ਫਸਲਾਂ ਬਰਬਾਦ ਹੋ ਗਈਆਂ, ਲੋਕਾਂ ਦੀਆਂ ਜ਼ਮੀਨਾਂ ਤੱਕ ਬਰਬਾਦ ਹੋ ਗਈਆਂ। ਤਾਂ ਸਾਡੇ ਨਾਲ ਗਾਇਕ ਇੰਦਰਜੀਤ ਨਿੱਕੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਅੱਜ ਫਿਰ ਤੁਹਾਡਾ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਸਵਾਗਤ ਹੈ ਜੀ। ਤਾਂ ਤੁਸੀਂ ਇਸ ਇਲਾਕੇ ਦੇ ਵਿੱਚ ਵੀ ਜਿਹੜਾ, ਕਿਉਂਕਿ ਫਿਰੋਜ਼ਪੁਰ ਦਾ ਸਾਰਾ ਇਲਾਕਾ ਤੁਸੀਂ ਮੱਲਿਆ ਹੋਇਆ, ਜਿੰਨੇ ਵੀ ਹੜ੍ਹ ਪੀੜਤ ਹੈ, ਤਾਂ ਜੇਕਰ ਗੱਲ ਕਰੀਏ ਤਾਂ ਅੱਜ ਤੁਸੀਂ ਇਸ ਇਲਾਕੇ ਦੇ ਵਿੱਚ ਆਏ ਹੋ, ਤਾਂ ਇਸ ਇਲਾਕੇ ਦੇ ਵਿੱਚ ਆਲਰੇਡੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੀ ਜਿਹੜੀਆਂ ਰਾਸ਼ਨ ਪਾਣੀ ਦੇ ਚੁੱਕੀਆਂ, ਤਾਂ ਕਿੱਦਾਂ ਦੇਖਦੇ ਹੋ?
ਸਾਡਾ ਮਕਸਦ ਇਹੀ ਸੀ ਵੀ ਹੌਲੀ ਹੌਲੀ, ਕਿਉਂਕਿ ਬਹੁਤ ਪਛੜਿਆ ਇਲਾਕਾ ਜਿੱਧਰ ਕੋਈ ਵੀ ਨਹੀਂ ਪਹੁੰਚਿਆ। ਤਿੰਨ ਚਾਰ ਦਿਨ ਤੋਂ ਸਾਡੀ ਆਹੀ ਕੋਸ਼ਿਸ਼ ਸੀ ਕਿ ਇਸ ਇਲਾਕੇ 'ਚ ਬੰਦੇ ਸਾਰੇ ਪਹੁੰਚ ਜਾਣ। ਆ ਸੁਖਦੀਪ ਹੋਣੀ ਦੇਖੋ ਹੁਣ ਅੰਮ੍ਰਿਤਸਰ ਆਪਣਾ ਅਜਨਾਲਾ ਉਧਰਲਾ ਇਲਾਕਾ ਛੱਡ ਕੇ ਇੱਥੇ ਰਾਸ਼ਨ ਲੈ ਕੇ ਆਏ ਨੇ। ਸੋ ਇਹਦਾ ਮਤਲਬ ਸਾਡੀ ਜਿਹੜੀ ਕੋਸ਼ਿਸ਼ ਆ ਉਹ ਕਾਮਯਾਬ ਹੋ ਰਹੀ ਹੈ ਕਿ ਇਸ ਇਲਾਕੇ ਦੇ ਵਿੱਚ ਵੀ ਪ੍ਰੋਪਰ ਸਹਾਇਤਾ ਪਹੁੰਚ ਸਕੇ ਜੀ।
ਤਾਂ ਕਿੰਨੇ ਦਿਨ ਹੋ ਗਏ ਤੁਹਾਨੂੰ ਇਹਨਾਂ ਪਿੰਡਾਂ ਦੇ ਵਿੱਚ ਵਿਚਰਦਿਆਂ, ਉਹਨਾਂ ਹੜ੍ਹ ਪੀੜਤ ਲੋਕਾਂ ਤੱਕ ਵਿਚਰਦਿਆਂ?
ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ, ਪਤਾ ਨਹੀਂ।
ਤਿੰਨ ਚਾਰ ਦਿਨ ਹੋ ਗਏ। ਤਾਂ ਜਿੱਦਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਹੜ੍ਹ ਪੀੜਤ ਲੋਕਾਂ ਤੱਕ ਜਿੰਨਾ ਵੀ ਰਾਸ਼ਨ ਪਾਣੀ ਸੀਗਾ, ਜਿਹੜਾ ਸਮਾਨ ਸੀਗਾ, ਉਹ ਲੋਕ ਟਰਾਲੇ ਟਰਾਲੇ ਭਰ ਕੇ ਜਿਹੜੇ ਆ ਆ ਚੁੱਕੇ ਨੇ, ਤਾਂ ਉਹਨਾਂ ਤੱਕ ਹਰ ਚੀਜ਼ ਜਿਹੜੀ ਆ ਉਹਨਾਂ ਨੂੰ ਲੋੜੀਂਦੀ ਸੀਗੀ ਉਹ ਪਹੁੰਚ ਚੁੱਕੀ ਆ।
ਜੀ। ਸਨਸਕ੍ਰੀਨ ਚੱਕੀ ਆ, ਸਨਸਕ੍ਰੀਨ।
ਔਰ ਗੱਲ ਜਿਹੜੀ ਹੁਣ ਲੋੜ ਹੈਗੀ ਆ, ਜਦੋਂ ਉਹਨਾਂ ਨੇ ਦੋ ਮਹੀਨੇ ਬਾਅਦ ਕਣਕ ਬੀਜਣੀ ਆ, ਉਦੋਂ ਤੱਕ ਜ਼ਮੀਨਾਂ ਵੱਤਰ ਆਉਣਗੀਆਂ, ਉਹ ਕਰਾਉਣੀ ਵੀ ਪੈਣੀ ਹੈ, ਵਾਹੁਣੀ ਵੀ ਪੈਣੀ ਹੈ, ਬੀਜ ਦੀ ਵੀ ਲੋੜ ਹੈਗੀ ਆ।
ਬਿਲਕੁਲ, ਜਿਹੜਾ ਜਿਹੜੀ ਹੁਣ ਜਿਹੜੀ ਇਸ ਸਮੇਂ ਪ੍ਰੋਬਲਮ ਚੱਲ ਰਹੀ ਆ, ਉਹ ਆਪਾਂ ਸਭ ਤੋਂ ਪਹਿਲਾਂ ਤਾਂ ਉਹਨੂੰ ਸੋਲਵ ਕਰਨ ਲੱਗੇ ਹੋਏ ਆ ਜੀ। ਉਹ ਤੋਂ ਬਾਅਦ ਜਿਹੜੇ ਫੰਡਸ ਆ ਰਹੇ ਨੇ, ਫੰਡਸ ਨੂੰ ਇੱਕ ਸਾਈਡ ਤੇ ਇਕੱਠੇ ਕਰੀ ਜਾ ਰਹੇ ਆ। ਖਾਲਸਾ ਏਡ ਦੀ ਟੀਮ ਨਾਲ ਲੱਗੀ ਹੋਈ ਹੈ। ਜਦੋਂ ਇਹ ਤੋਂ ਬਾਅਦ ਚ ਤੇਲ ਦੀ ਲੋੜ ਪੈਣੀ ਹੈ, ਜਦੋਂ ਜ਼ਮੀਨਾਂ ਪੱਧਰੀਆਂ ਕਰਨੀਆਂ ਨੇ, ਮੈਡੀਕਲ ਦੀ ਲੋੜ ਪੈਣੀ ਆ, ਕੱਪੜਿਆਂ ਦੀ ਲੋੜ ਪੈਣੀ ਆ, ਜਿਹੜਾ ਪਸ਼ੂਆਂ ਲਈ ਖਾਦਾਂ, ਪਸ਼ੂਆਂ ਲਈ ਜਿਹੜਾ ਫੀਡ ਆ ਉਹਦੀ ਲੋੜ ਪੈਣੀ ਆ, ਖਾਦਾਂ ਦੀ ਲੋੜ ਪੈਣੀ ਆ, ਉਹ ਸਾਰੀਆਂ ਚੀਜ਼ਾਂ ਲਈ ਫੰਡ ਜਦ ਤੱਕ ਬਹੁਤ ਇਕੱਠੇ ਹੋ ਜਾਣੇ ਨੇ। ਸੋ ਸਾਡੀ ਕੋਸ਼ਿਸ਼ ਹੋਈ ਹੈ ਕਿ ਸਭ ਤੋਂ ਪਹਿਲਾਂ ਇਹ ਜ਼ਮੀਨੀ ਪੱਧਰ ਤੇ ਇਹ ਕੰਮ ਕੀਤਾ ਜਾਵੇ, ਉਹ ਤੋਂ ਬਾਅਦ ਫਿਰ ਉਹਨਾਂ ਚੀਜ਼ਾਂ ਤੇ ਵਰਕ ਕੀਤਾ ਜਾਵੇ ਜੀ।
ਤੁਸੀਂ ਉਹ ਕੋਈ ਇਹੋ ਜਿਹੇ ਪਰਿਵਾਰਾਂ ਨੂੰ ਮਿਲ ਕੇ ਆਏ ਆ ਜਿਹੜੇ ਢਾਣੀਆਂ ਦੇ ਵਿੱਚ ਫਸੇ ਹੋਏ ਆ ਔਰ ਉੱਥੇ ਵੀ ਉਹ ਵਿਚਾਰੇ ਲੋਕ ਰੁਲਾ ਰਹੇ ਆ?
ਅਸੀਂ ਐਕਚੁਅਲੀ ਜਾਈ ਉੱਥੇ ਰਹੇ ਹਾਂ ਜੀ, ਕਿਉਂਕਿ ਪਿੰਡ ਦੇ ਵਿੱਚ ਤਾਂ ਜਿਹੜੇ ਇੱਥੇ ਲੋਕਾਂ ਨੂੰ ਕੋਈ ਚੀਜ਼ ਦੀ ਜ਼ਰੂਰਤ, ਉਹ ਇੱਥੋਂ ਸਾਰਾ ਸਿਸਟਮ ਬਣੀ ਜਾ ਰਿਹਾ ਆ। ਉੱਥੇ ਬੈਰ ਪਾਣੀ ਨਾਲ ਗਲੇ ਪਏ ਨੇ, ਛੋਟੇ ਬੱਚਿਆਂ ਨੂੰ ਸਕਿਨ ਦੀਆਂ ਐਲਰਜੀ, ਜਿਹੜੀਆਂ ਸਕਿਨ ਦੀਆਂ ਪ੍ਰੋਬਲਮਾਂ ਹੋ ਚੁੱਕੀਆਂ ਨੇ, ਬਿਮਾਰੀਆਂ ਤਾਂ ਸ਼ੁਰੂ ਹੋ ਚੁੱਕੀਆਂ ਨੇ। ਹੁਣ ਇਸੇ ਲਈ ਡਾਕਟਰਾਂ ਦੀ ਟੀਮ ਸਾਡੇ ਨਾਲ, ਇਹ ਭਰਾ ਕਿੱਥੇ ਗਿਆ ਸਾਡਾ ਪਿੱਛੇ, ਇੱਧਰ ਆ ਦੇਖੋ, ਇਹ ਨਾਰਾਇਣ ਹੋਣੀ, ਹਾਂਜੀ ਡਾਕਟਰ ਨੇ ਕੱਲ ਤੋਂ ਸਾਡੇ ਨਾਲ ਜੁਆਇਨ ਕੀਤਾ ਇਹਨਾਂ ਨੇ। ਅੱਜ ਡਾਕਟਰਾਂ ਦੀ ਟੀਮ ਇੱਥੇ ਹੋਰ ਵੀ ਪਹੁੰਚੀ ਹੈ। ਆਹ ਦੇਖੋ ਇੱਧਰ ਆ ਗਏ। ਸੋ ਇੱਕ ਇੱਕ ਕਰਕੇ, ਕਿੱਥੋਂ ਆਏ ਤੁਸੀਂ?
ਭਦੌੜ ਤੋਂ ਜੀ।
ਮੈਨੂੰ ਲੱਗਦਾ ਦੇਖੋ ਦੇ ਹੁਣ ਸਾਰੇ ਸਾਡੇ ਭਰਾਵਾਂ ਨੇ, ਸਾਨੂੰ ਪਤਾ ਜਦੋਂ ਸਾਡੇ ਪੰਜਾਬੀਆਂ ਤੇ ਕੋਈ ਭੀੜ ਪੈਂਦੀ ਹੈ, ਸਾਡੇ ਆਪਣੇ ਸਭ ਤੋਂ ਪਹਿਲਾਂ ਖੜੇ ਹੁੰਦੇ ਨੇ। ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਮੈਸੇਜ ਪਹੁੰਚਾਉਣਾ ਜ਼ਰੂਰੀ ਹੈ। ਜਦੋਂ ਮੈਸੇਜ ਪਹੁੰਚ ਗਿਆ, ਸਾਡੇ ਸਾਰੇ ਲੋਕਾਂ ਨੇ ਆਪਣੇ ਆਪ ਇੱਥੇ ਪਹੁੰਚ ਜਾਣਾ।
ਹੁਣ ਤਾਂ ਜਿਹੜੇ ਫਿਲਮੀ ਐਕਟਰ ਵੀ ਹੈ, ਅਕਸ਼ੇ ਕੁਮਾਰ ਵੀ ਹੋ ਗਿਆ, ਜਿੱਦਾਂ ਦੂਜੇ ਹੋਰ ਹੈਗੇ, ਉਹ ਵੀ ਤੁਰ ਪਏ ਨੇ।
ਜੀ ਸਾਰੇ ਤੁਰਨਗੇ ਜੀ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡਾ ਰੋਜ਼ਗਾਰ ਚੱਲਦਾ ਹੀ ਇੱਥੋਂ ਹੈ। ਇਕੱਲੇ ਫਿਲਮੀ ਨਹੀਂ, ਸਾਡਾ ਪੰਜਾਬ ਵਾਲਿਆਂ ਦਾ ਚੱਲਦਾ ਹੀ ਹੈ, ਉਹਨਾਂ ਦਾ ਰੋਜ਼ਗਾਰ ਵੀ ਇੱਥੋਂ ਹੀ ਚੱਲਦਾ ਹੈ। ਇੰਨਾ ਕੱਚੇ ਘਰਾਂ 'ਚ ਹੀ ਆ ਕੇ ਉਹ ਕਹਿੰਦੇ ਨੇ ਇੱਥੇ ਫਿਲਮਾਂ ਬਣਾਉਣੀਆਂ ਨੇ, ਇਹਨਾਂ ਦੇ ਪਿਛੋਕੜ ਦਿਖਾਉਂਦੇ ਨੇ ਆ ਕੇ ਸਾਰੇ। ਫਿਰ ਜਦੋਂ ਇੱਥੇ ਲੋੜ ਪਊ ਇੱਥੇ ਖੜਨਗੇ ਕਿਉਂ ਨਹੀਂ
ਅਜੇ ਤੱਕ ਇਹੋ ਜਿਹੇ ਗਾਇਕ ਵੀ ਮੌਜੂਦ ਨੇ ਪੰਜਾਬ ਦੇ ਵਿੱਚ ਜਿਹੜੇ ਹਾਲੀ ਚੁੱਪ ਵੱਟੀ ਹੋਈ ਆ, ਆਪਣੇ ਘਰਾਂ ਦੇ ਵਿੱਚ ਬੈਠੇ ਹੋਏ, ਉਹ ਪਤਾ ਨਹੀਂ ਕਿਸ ਚੀਜ਼ ਦਾ ਇੰਤਜ਼ਾਰ ਕਰਦੇ ਪਏ।
ਜੀ? ਉਹ ਦੇਖ ਰਹੇ ਹੋਣਗੇ ਵੀ ਹੋਰ ਤਬਾਹੀ ਜਦੋਂ ਜ਼ਿਆਦਾ ਆਉਂਦੀ ਹੈ ਫਿਰ ਅਸੀਂ ਫੋਟੋਆਂ ਜਾ ਕੇ ਪਾਉਣੀਆਂ ਨੇ, ਇਹੀ ਹੋ ਸਕਦਾ। ਕਿਉਂਕਿ ਜਿਹੜੀ ਲੋੜ ਆ ਉਹ ਤਾਂ ਹੁਣ ਇਸ ਟਾਈਮ ਇਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਇਹਨਾਂ ਦੇ ਹਾਲਾਤ ਕੀ ਨੇ ਇੱਥੇ। ਜੇ ਹੁਣ ਨਾ ਤੁਸੀਂ ਆ ਕੇ ਖੜੇ, ਫਿਰ ਬਾਅਦ ਚ ਖੜਨ ਦਾ ਫਾਇਦਾ ਹੀ ਕੋਈ ਨਹੀਂ। ਬਾਅਦ 'ਚ ਤੁਸੀਂ ਇੱਥੇ ਹੁਣ ਕੀ ਕੀ ਕਰਨ ਆਉਣਗੇ ਉਹ?
ਮੁਸਲਮਾਨ ਵੀਰ ਵੀ ਜਿਹੜੇ ਆ ਉਹ ਅੱਜ ਪਹੁੰਚੇ ਹੋਏ ਨੇ ਲਗਭਗ, ਕਿਉਂਕਿ ਮਲੇਰਕੋਟਲੇ ਤੋਂ ਆ ਰਹੇ ਆ, ਕਾਫੀ ਜਿਹੜੇ ਦੂਰ ਦੂਰ ਤੋਂ ਇੱਥੇ ਆ ਕੇ ਸੇਵਾ ਕਰਦੇ ਪਏ ਨੇ।
ਇਹ ਬਹੁਤ ਬਹੁਤ ਖੁਸ਼ੀ ਬਹੁਤ ਖੁਸ਼ੀ ਵਾਲੀ ਗੱਲ ਹੈ। ਕੱਲ ਵੀ ਦੇਖਿਆ ਜੀ ਮੈਂ ਹੂੰ ਸਨਸਕ੍ਰੀਨ ਚੱਕੀ ਗੱਡੀ ਚੋਂ। ਮੈਂ ਕੱਲ ਵੀ ਦੇਖਿਆ ਜੀ, ਮੁਸਲਮਾਨ ਭਰਾ ਤਾਂ ਸੱਚੀ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜਾ ਰਾਸ਼ਨ ਲੈ ਕੇ ਆਏ ਨੇ। ਸੋ ਉਹ ਬਹੁਤ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਏਕਤਾ ਦਾ ਜਿਹੜਾ ਇਹ ਸੰਦੇਸ਼ ਬਹੁਤ ਜ਼ਰੂਰੀ ਹੈ। ਸਾਡੇ ਭੈਣ ਭਰਾ ਸਾਰੇ ਪੰਜਾਬੀ ਜਿੰਨੇ ਵੀ ਨੇ, ਇਹ ਕਹਿੰਦੇ ਨੇ ਕਿ ਅਸੀਂ ਇੱਕ ਹਾਂ, ਲੇਕਿਨ ਜਦੋਂ ਇਹੋ ਜਿਹਾ ਵਕਤ ਆਉਂਦਾ ਉਦੋਂ ਮਹਿਸੂਸ ਹੁੰਦਾ ਹਾਂ ਯਾਰ ਅਸੀਂ ਸੱਚੀ ਇੱਕ ਹਾਂ। ਉੱਦਾਂ ਚਾਹੇ ਅਸੀਂ ਸੌ ਵਾਰ ਲੜ ਲਈਏ ਆਂਢੀ ਗੁਆਂਢੀ ਵੀ, ਲੇਕਿਨ ਜਦੋਂ ਸਾਡੇ ਪੰਜਾਬੀਆਂ ਦੇ ਕਿਤੇ ਭੀੜ ਪੈਂਦੀ ਹੈ ਨਾ, ਫਿਰ ਸਾਰੇ ਇਕੱਠੇ ਹੋ ਜਾਂਦੇ ਹਾਂ ਅਸੀਂ
ਤੇ ਜਿੱਦਾਂ ਇੰਦਰਜੀਤ ਨਿੱਕੂ ਜੀ, ਇਸ ਵੇਲੇ ਚਾਰ ਚਫੇਰੇ ਜਿਹੜੇ ਇੱਕ ਪਾਸੇ ਤਾਂ ਇੱਧਰ ਵੀ ਹੜ੍ਹ ਆਇਆ ਹੋਇਆ, ਸਤਲੁਜ ਨੇ ਹੜ੍ਹ ਲਿਆਂਦਾ, ਤੇ ਦੂਜੇ ਪਾਸੇ ਸੇਵਾ ਕਰਨ ਵਾਲਿਆਂ ਦਾ ਵੀ ਹੜ੍ਹ ਆਇਆ ਹੋਇਆ।
ਜੀ। ਹਾਂ ਜੀ,
ਤਾਂ ਇੱਕ ਕਈ ਲੋਕ ਐਵੇਂ ਦੇ ਵੀ ਹੈਗੇ ਆ ਜਿਹੜੇ ਇੱਧਰਲੇ ਪਾਸੇ ਰਹਿੰਦੇ ਨੇ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਨ੍ਹਾਂ ਦਾ ਇੱਕ ਡੱਕਾ ਤੱਕ ਵੀ ਨਹੀਂ ਜਿਹੜਾ ਉਹ ਵਿਗੜਿਆ, ਪਰ ਆਹ ਲੋਕ ਤਾਂ ਵਿਚਾਰੇ ਚੁੱਪ ਕਰਕੇ ਉੱਥੇ ਬੈਠੇ ਨੇ। ਤੇ ਆਹ ਜਿਹੜੇ ਲੁੱਟਣ ਨੇ ਇੱਥੇ ਲੋਕ ਨੇ, ਤਾਂ ਇੱਧਰ ਜੇ ਕੋਈ ਟਰਾਲਾ ਆ ਜੇ ਤਾਂ ਉਹ ਲੁੱਟ ਖੋਹ ਕਰਨ ਲੱਗ ਪੈਂਦੇ ਨੇ।
ਨਹੀਂ, ਇਹ ਤਾਂ ਹੁਣ ਇਹ ਤਾਂ ਹੁਣ ਇਹਨਾਂ ਨੂੰ ਖੁਦ ਨੂੰ ਚਾਹੀਦਾ ਜੀ।
ਇਹਨਾਂ ਲੋਕਾਂ ਨੂੰ ਕੀ ਕਹੋਗੇ?
ਇਹ ਸਮਝਦੇ ਆ ਕਿ ਪ੍ਰੋਬਲਮ ਸਾਰੇ ਪਾਸੇ ਆ। ਜਿਹੜੀ ਗਰੀਬੀ ਹੈ ਬਹੁਤ ਬੁਰੀ ਚੀਜ਼ ਹੈ। ਜਿਹੜਾ ਜਿਹੜੇ ਬੰਦੇ ਘਰੇ ਰਾਸ਼ਨ ਨਹੀਂ, ਜਿਹੜੇ ਬੰਦੇ ਕੋਲੇ ਘਰ ਦੇ ਪਸ਼ੂਆਂ ਲਈ ਫੀਡ ਨਹੀਂ, ਇਹ ਉਹ ਸਭ ਜਾਣਦੇ ਨੇ ਵੀ ਔਖਿਆਈ ਕੀ ਚੀਜ਼ ਹੈ। ਪਰ ਇਸ ਸਮੇਂ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਜਿਹੜੇ ਭੈਣ ਭਰਾ ਪਾਣੀ ਦੇ ਵਿੱਚ ਨੇ, ਜਿਨ੍ਹਾਂ ਤੱਕ ਪਾਣੀ ਵੀ ਨਹੀਂ ਪਹੁੰਚ ਰਿਹਾ ਹਨਾ, ਗੰਦਲੇ ਪਾਣੀ 'ਚ ਬੈਠੇ ਨੇ, ਪੈਰ ਗਲ ਚੁੱਕੇ ਨੇ, ਮੈਡੀਸਨ ਦੀ ਲੋੜ ਹੈ। ਪਸ਼ੂਆਂ, ਮੈਂ ਕੱਲ ਦੇਖਿਆ ਸੀ ਛੱਤਾਂ ਚੜ੍ਹ ਚੜ੍ਹ ਕੇ ਜਿਹੜੇ ਲੋਕ ਬੈਠੇ ਨੇ ਨਾ, ਪਸ਼ੂ ਤਾਂ ਉਹਨਾਂ ਦੇ ਥੱਲੇ ਖੜੇ ਨੇ, ਪਸ਼ੂ ਥੋੜੀ ਛੱਤਾਂ ਚੜ੍ਹੀ ਬੈਠੇ ਨੇ ਉਹ। ਪਸ਼ੂਆਂ ਦੇ ਪੈਰ, ਪਸ਼ੂਆਂ ਦਾ ਫੂਡ, ਕੱਲੀ ਤੂੜੀ ਖਾ ਖਾ ਕੇ ਪਸ਼ੂ ਗੁਜ਼ਾਰਾ ਕਰਦੇ ਨੇ। ਮੈਂ ਕੱਲ ਦਾ ਰੌਲਾ ਪਾਉਣ ਲੱਗਿਆ ਕਿ ਪਸ਼ੂਆਂ ਲਈ ਫੀਡ ਜ਼ਰੂਰ ਲੈ ਕੇ ਆਓ। ਜਿਹੜੇ ਜਾਨਵਰ ਘਰੇ ਲੋਕਾਂ ਨੇ ਰੱਖੇ ਨੇ, ਕਬੂਤਰ ਰੱਖੇ ਨੇ, ਮੁਰਗੀਆਂ ਰੱਖੀਆਂ ਨੇ ਜਾਂ ਬੱਕਰੀਆਂ ਰੱਖੀਆਂ ਨੇ, ਜਿਹੜੇ ਜਮੇ ਬੋਲਦੇ ਨਹੀਂ, ਬੇਜ਼ਬਾਨੇ ਨੇ, ਉਹਨਾਂ ਲਈ ਸਾਨੂੰ ਜ਼ਰੂਰ ਸੋਚਣਾ ਚਾਹੀਦਾ।
ਤੇ ਜਿਹੜੇ
ਔਰ ਜਿਹੜੇ ਇੱਕ ਚੀਜ਼ ਹੋਰ ਵੀ ਹੈ, ਮੈਨੂੰ ਬਹੁਤ ਫੋਨ, ਕਿਉਂਕਿ ਮੇਰਾ ਇੰਸਟਾਗ੍ਰਾਮ ਦੇ ਉੱਪਰ ਨੰਬਰ ਹੈ, ਮੈਂ ਸਾਰਿਆਂ ਨੂੰ ਕਿਹਾ ਜਿਹੜਾ ਮਰਜ਼ੀ ਕਰੋ, ਜਿੱਥੇ ਸਾਡੀ ਕੋਸ਼ਿਸ਼ ਸਭ ਸਭ ਨੂੰ ਇਹ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਪਰ ਉਹ 'ਚ ਜ਼ਿਆਦਾ ਤਾਦਾਦ 'ਚ ਲੋਕੀ ਉਹ ਵੀ ਆਈ ਜਾ ਰਹੇ ਨੇ ਜਿਹੜੇ ਕਹਿੰਦੇ ਨੇ ਵੀਰੇ ਮੈਨੂੰ ਆਹ ਪ੍ਰੋਬਲਮ ਹੈ, ਮੇਰੇ ਘਰੇ ਰਾਸ਼ਨ ਨਹੀਂ, ਮੇਰੇ ਘਰੇ ਬੰਦਾ ਨਹੀਂ, ਮੈਨੂੰ ਕੈਂਸਰ ਦੀ ਪ੍ਰੋਬਲਮ ਹੈ, ਮੈਨੂੰ ਇਸ ਚੀਜ਼ ਦੀ ਪ੍ਰੋਬਲਮ ਹੈ, ਮੈਂ ਡਾਕਟਰ ਕੋਲ ਲੈ ਕੇ ਜਾਣਾ, ਮੇਰੇ ਬੱਚਿਆਂ ਦੀ ਪ੍ਰੋਬਲਮ ਹੈ। ਇਹ ਫੋਨ ਬਹੁਤ ਆ ਰਹੇ ਨੇ। ਮੈਂ ਉਹ ਸਾਰਿਆਂ ਭੈਣਾਂ ਭਰਾਵਾਂ ਨੂੰ ਸੱਚੀ ਰਿਕੁਐਸਟ ਕਰਦਾ ਕਿ ਤੁਸੀਂ ਥੋੜੇ ਦਿਨ ਰੁਕ ਜਾਓ। ਮੇਰੀ ਕੋਸ਼ਿਸ਼ ਹੋਊਗੀ, ਬਾਕੀ ਤਾਂ ਸਾਡੇ ਸਾਰੇ ਭੈਣ ਭਰਾ ਲੱਗੇ ਹੋਏ ਨੇ, ਮੇਰੇ ਇੰਡੀਵਿਜੂਅਲੀ ਵੀ ਕੋਸ਼ਿਸ਼ ਹੋਊਗੀ ਮੈਂ ਆਪਣੇ ਨਾਲ ਕੁਝ ਟੀਮਾਂ ਜੋੜ ਕੇ ਜਿਹੜੇ ਇਦਾਂ ਦੇ ਭੈਣ ਭਰਾ ਨੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਜਾਂ ਜਿਨ੍ਹਾਂ ਦੀਆਂ ਵੱਡੀਆਂ ਪ੍ਰੋਬਲਮਾਂ ਨੇ, ਉਹ ਥੋੜੇ ਪੈਸੇ ਨਾਲ ਸੋਲਵ ਨਹੀਂ ਹੋ ਸਕਦੀਆਂ, ਉਹਨਾਂ ਲਈ ਆਪਾਂ ਕੋਈ ਨਾ ਕੋਈ ਐਸੀਆਂ ਚੀਜ਼ਾਂ ਜ਼ਰੂਰ ਕਰੀਏ ਜਿੱਥੇ ਡਾਕਟਰਾਂ ਦੀ ਲੋੜ ਪੈਂਦੀ ਆ ਉੱਥੇ ਡਾਕਟਰ ਆ ਕੇ ਹੈਲਪ ਕਰਨ। ਤੇ ਬਾਕੀ ਜਿੱਥੇ ਜਿੱਥੇ ਸਾਡੇ ਕੋਲੋਂ ਜਿੰਨਾ ਪੈਸਾ ਜੁੜਿਆ ਸੀ ਉਹ ਪੈਸੇ ਨਾਲ ਵੀ ਉਹਨਾਂ ਲੋਕਾਂ ਦੀ ਹੈਲਪ ਕਰਾਂਗੇ
ਇੱਕ ਸਮਾਜ ਸੇਵੀਆਂ ਲਈ ਦੋ ਦੋ ਸ਼ਬਦ, ਕਿਉਂਕਿ ਇਹਨਾਂ ਸਮਾਜ ਸੇਵੀਆਂ ਨੇ ਹੀ ਡੁੱਬਦੇ ਲੋਕਾਂ ਦੀ ਬਾਂਹ ਫੜੀ, ਆਪਦੇ ਭੈਣ ਭਰਾਵਾਂ ਦੀ ਬਾਂਹ ਫੜੀ, ਆਪਣੀਆਂ ਮਾਤਾਵਾਂ ਦੀ ਬਾਂਹ ਫੜੀ ਹੈ।
ਜੀ।
ਕਿਉਂਕਿ ਜੇ ਆਹ ਸਮਾਜ ਸੇਵੀ ਨਾ ਹੁੰਦੇ ਤਾਂ ਸ਼ਾਇਦ ਇੱਧਰਲਾ ਜਿਹੜਾ ਲੋਕ ਹੈ ਅੱਜ ਨੂੰ ਵੈਸੇ ਰੁੜ ਜਾਂਦੇ।
ਬਿਲਕੁਲ ਸਹੀ ਜੀ। ਮੈਨੂੰ ਇਹ ਲੱਗਦਾ ਕਿ ਜਿਵੇਂ ਹੁਣ ਮਿੰਟੂ ਭਰਾ ਵੀ ਆਇਆ ਸਾਡਾ, ਇਹ ਲੋਕ ਉਹ ਨੇ ਜਿਨ੍ਹਾਂ ਨੇ ਸੱਚੀ ਮੁੱਚੀ ਮਨੁੱਖਤਾ ਦੀ ਸੇਵਾ ਕੀਤੀ ਹੈ। ਮਿੰਟੂ ਉਹਨਾਂ ਨੇ ਜਦੋਂ ਸ਼ੁਰੂ ਕੀਤੀ ਸੀ, ਮੈਨੂੰ ਲੱਗਦਾ ਵੈਸੇ ਹੀ ਇਹ ਹਾਸੇ ਮਜ਼ਾਕ ਸ਼ੁਰੂ ਕੀਤਾ ਹੋਣਾ ਕਿ ਚਲੋ ਦੋ ਬੰਦੇ ਆ ਇੱਥੇ ਬੈਠੇ ਨੇ, ਇਹਨਾਂ ਨੂੰ ਘਰੇ ਜਾ ਕੇ ਰੋਟੀ ਖਿਲਾਉਂਦੇ ਆ। ਲੇਕਿਨ ਜਦੋਂ ਕੋਈ ਬੰਦਾ ਸਾਡਾ ਸ਼ੁਰੂ ਹੁੰਦਾ ਨਾ, ਜਦੋਂ ਪੰਜਾਬੀਆਂ ਨੂੰ ਇਹ ਪਤਾ ਲੱਗਦਾ ਕਿ ਇਸ ਬੰਦੇ ਦਾ ਦਰਦ ਮੇਰੇ ਤੋਂ ਕਿਤੇ ਜ਼ਿਆਦਾ ਵੱਡਾ, ਉਹ ਇਦਾਂ ਹਾਸਾ ਮਜ਼ਾਕ ਕਰਦੇ ਕਰਦੇ ਜਦੋਂ ਸ਼ੁਰੂ ਹੁੰਦੇ ਨੇ ਫਿਰ ਸੀਰੀਅਸ ਲੈ ਜਾਂਦੇ ਨੇ ਗੱਲਾਂ ਨੂੰ। ਅੱਜ ਮਿੰਟੂ ਉਹਨਾਂ ਨੇ ਇੰਨੇ ਵੱਡੇ ਪੱਧਰ ਤੇ ਬਜ਼ੁਰਗਾਂ ਨੂੰ ਜਿਹੜੀ ਰਾਹਤ ਦਿੱਤੀ ਹੈ, ਮੈਨੂੰ ਲੱਗਦਾ ਜਿਹੜੇ ਲੋਕਾਂ ਨੂੰ ਉਹਨਾਂ ਦੇ ਬੱਚੇ ਨਹੀਂ ਪੁੱਛਦੇ, ਉਹਨਾਂ ਨੂੰ ਸਾਡਾ ਮਿੰਟੂ ਭਰਾ ਪੁੱਛਦਾ। ਸੋ ਖੁਸ਼ੀ ਹੁੰਦੀ ਹੈ ਇਸ ਗੱਲ ਦੀ। ਉਧਰ ਅਨਮੋਲ ਲੱਗਿਆ ਹੋਇਆ, ਆਪਣੇ ਮੱਕੜ ਸਾਹਿਬ ਲੱਗੇ ਹੋਏ ਨੇ। ਜਿਹੜੇ ਜਿਹੜੇ ਬੰਦੇ ਅੱਜ ਮੱਕੜ ਸਾਹਿਬ ਦਾ ਸਵੇਰੇ ਫੋਨ ਆਇਆ, ਕਹਿੰਦੇ ਵੀ ਯਾਰ ਤੁਸੀਂ ਕਿੱਧਰੋਂ? ਮੈਂ ਕਿਹਾ ਮੈਂ ਉਧਰ ਚੱਲਿਆ ਇਸ ਇਲਾਕੇ 'ਚ ਨਾ, ਹਰੀਕੇ ਪੱਤਣ। ਕਹਿੰਦੇ ਯਾਰ ਤੁਹਾਡਾ ਇਲਾਕਾ ਵੀ ਅੱਜ ਖਤਰੇ ਦੇ ਵਿੱਚ ਹੈ, ਸੱਤ ਗੇਟ ਉਧਰ ਖੁੱਲ ਚੁੱਕੇ ਨੇ ਤੇ ਪਾਣੀ ਓਵਰਫਲੋ ਹੋ ਚੁੱਕਿਆ, ਸਸਰਾਲੀ ਸ਼ਾਇਦ ਏਰੀਆ ਜਿਹੜਾ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਹੁਣ ਮੈਂ ਕੱਲ ਉਧਰ ਜਿਹੜੇ ਲੋਕਾਂ ਨੂੰ ਇਹ ਕਹਿ ਕੇ ਆਇਆ ਨਾ ਕਿ ਮੈਂ ਵਾਪਸ ਆਉਂਗਾ, ਉਹ ਅੱਜ ਵੇਟ ਕਰਨਗੇ। ਅੱਜ ਉਹਨਾਂ ਕੋਲ ਜਾਣਾ ਜ਼ਰੂਰੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਜਿਹੜੇ ਮੇਰੇ ਨਾਲ ਕਨੈਕਟ ਹੋ ਕੇ ਅੱਜ ਰਾਸ਼ਨ ਲੈ ਕੇ ਆਏ ਨੇ, ਡਾਕਟਰਾਂ ਦੀਆਂ ਟੀਮਾਂ ਆਈਆਂ ਨੇ, ਹੋਰ ਬਹੁਤ ਸਾਰੇ ਤਰ੍ਹਾਂ ਦੇ ਇੱਥੇ ਜਿਹੜੇ ਲੋਕ ਅੱਜ ਪਹੁੰਚਣੇ ਨੇ। ਸੋ ਉਹ ਸਾਰੇ ਵੀ ਵੇਟ ਕਰਨੀ ਸੀ ਵੀ ਅਸੀਂ ਆ ਲੈ ਕੇ ਆਏ ਨਿੱਕੂ ਭਰਾ ਦੇ ਕਹੇ ਤੇ। ਸੋ ਉਹਨਾਂ ਨੂੰ ਇੱਕ ਵਾਰ ਮਿਲ ਕੇ ਸਾਰਾ ਕੰਮ ਕਰਕੇ ਜੇ ਉਧਰ ਲੋੜ ਪਈ ਉਧਰ ਨੂੰ ਵੀ ਭੱਜਾਂਗੇ, ਉਹ ਵੀ ਆਪਣਾ ਇਲਾਕਾ। ਜਿੱਥੇ ਜਿੱਥੇ ਜ਼ਿਆਦਾ ਲੋੜ ਆ ਪਹਿਲਾਂ ਅਸੀਂ ਉੱਥੇ ਕੋਸ਼ਿਸ਼ ਕਰਾਂਗੇ, ਉਹ ਚਾਹੇ ਫਿਰ ਲੁਧਿਆਣਾ, ਚਾਹੇ ਅੰਮ੍ਰਿਤਸਰ ਹੈ, ਚਾਹੇ ਉਹ ਫਿਰੋਜ਼ਪੁਰ ਦਾ ਇਲਾਕਾ।
ਤਾਂ ਬਿਲਕੁਲ ਸਾਡੇ ਨਾਲ ਗਾਇਕ ਇੰਦਰਜੀਤ ਨਿੱਕੂ ਮੌਜੂਦ ਸੀਗੇ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਲਗਾਤਾਰ ਸੇਵਾ ਕਰਦੇ ਨਜ਼ਰ ਆਏ ਆ, ਕਿਉਂਕਿ ਪਹਿਲਾਂ ਫਿਰੋਜ਼ਪੁਰ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਸੇਵਾ ਕੀਤੀ ਹੈ, ਉੱਥੋਂ ਤੱਕ ਰਾਸ਼ਨ ਜਿਹੜਾ ਪਹੁੰਚਾਇਆ, ਤੇ ਅੱਜ ਇੱਧਰ ਮਾਝੇ ਵਾਲੇ ਪਾਸੇ ਜਿਹੜਾ ਇਹ ਅਸੀਂ ਉਹ ਰੋਡ ਆ ਜਿਹੜੀ ਮਾਲਵੇ ਤੇ ਵਾਝੇ ਨੂੰ ਜੋੜਦੀ ਆ, ਤਾਂ ਅੱਜ ਇਸ ਇਲਾਕੇ ਦੇ ਵਿੱਚ ਵੀ ਜਿਹੜੀ ਸੇਵਾ ਕਰ ਰਹੇ ਆ। ਤਾਂ ਉਹਨਾਂ ਲੋਕਾਂ ਸਮਾਜ ਸੇਵੀਆਂ ਨੂੰ ਅਪੀਲ ਕੀਤੀ ਹੈਗੀ ਕਿ ਅੱਜ ਰਾਸ਼ਨ ਜਿਹੜਾ ਸੀਗਾ ਹੜ੍ਹ ਪੀੜਤਾਂ ਲਈ ਪਹੁੰਚ ਚੁੱਕਾ, ਮਹੀਨੇ ਮਹੀਨੇ ਦਾ ਰਾਸ਼ਨ ਉਹਨਾਂ ਤੱਕ ਪਹੁੰਚ ਚੁੱਕਾ, ਪਰ ਲੋੜ ਹੈਗੀ ਹੈ ਕਣਕ ਵੇਲੇ ਦੀ। ਕਣਕ ਵੇਲੇ ਜਦੋਂ ਬੀਜਣੀ ਹੈ ਤਾਂ ਜ਼ਮੀਨਾਂ ਕਰਾਉਣੀਆਂ, ਵਾਹੁਣੀਆਂ ਤੇ ਤੇਲ ਦੀ ਲੋੜ ਹੈ ਤੇ ਬੀਜ ਦੀ ਲੋੜ ਹੈ, ਉਦੋਂ ਉਹ ਚੀਜ਼ਾਂ ਜਿਹੜੀਆਂ ਉਹਨਾਂ ਤੱਕ ਜ਼ਰੂਰ ਪਹੁੰਚਾਈਆਂ ਜਾਣ। ਤਾਂ ਸਮਾਜ ਸੇਵੀਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਆਪਦੇ ਡੁੱਬਦੇ ਵੀਰਾਂ ਦੀ, ਆਪਦੇ ਡੁੱਬਦੇ ਭੈਣ ਭਰਾਵਾਂ ਦੀ ਬਾਂਹ ਫੜੀ ਆ। ਜੇਕਰ ਸਮਾਜ ਸੇਵੀ ਨਾ ਹੁੰਦੇ ਤੇ ਸ਼ਾਇਦ ਇਹਨਾਂ ਦੇ ਅੱਜ ਹੌਸਲੇ ਟੁੱਟੇ ਹੁੰਦੇ। ਕੈਮਰਾਮੈਨ ਸ਼ਸ਼ੀਪਾਲ ਦੇ ਨਾਲ ਮਲਕੀਤ ਸਿੰਘ ਰੋਜ਼ਾਨਾ ਸਪੋਕਸਮੈਨ ਫਿਰੋਜ਼ਪੁਰ।